ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਗੁਰਦੁਆਰਾ ਮਾਤਾ ਸੁੰਦਰ ਕੌਰ ਜੀ ਬਜਵਾੜਾ ਕਲਾਂ। ਸ੍ਰੀ ਕਲਗੀਧਰ ਦਸਵੇਂ ਗੁਰੂ ਜੀ ਦਾ ਮਾਤਾ ਜੀਤੋ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ ਦੇ ਨਾਲ ਆਨੰਦ ਕਾਰਜ। ਧਰਮ ਰੱਖਿਅਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿੱਲੀ ਚਾਂਦਨੀ ਚੌਕ ਵਿਖੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਦਿਨ ਵੀਰਵਾਰ ਸ਼ਾਮ ਨੂੰ ਹੋਈ। ਸ਼ਹੀਦੀ ਮਗਰੋਂ ਸਿੱਖ ਪੰਥ ਦੀ ਵਾਗਡੋਰ ਦਸਵੇਂ ਪਿਤਾ ਜੀ ਨੇ ਸੰਭਾਲੀ। ਭਾਈ ਹਰਜਸ ਸੁਭਿੱਖੀ ਦੀ ਸ਼ਰਧਾ ਨੂੰ ਧਿਆਨ ਵਿੱਚ ਰੱਖਦਿਆਂ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਬਾਰਾਂ ਕਿਲੋਮੀਟਰ ਦੀ ਵਿੱਥ 'ਤੇ ਬਸੰਤਗੜ੍ਹ ਨਗਰ ਦੇ ਨਜ਼ਦੀਕ ਗੁਰੂ ਕਾ ਲਾਹੌਰ ਵਸਾ ਕੇ ਮਾਤਾ ਜੀਤੋ ਜੀ ਨਾਲ ਦਸ਼ਮੇਸ਼ ਪਿਤਾ ਜੀ ਦਾ ਦੀ ਸ਼ਾਦੀ ਇੱਕੀ ਜੂਨ ਸੋਲਾਂ ਸੌ ਸਤੱਤਰ ਈਸਵੀ ਦਿਨ ਵੀਰਵਾਰ ਮੁਤਾਬਕ ਤੇਈ ਹਾੜ੍ਹ ਸੰਮਤ ਸਤਾਰਾਂ ਸੌ ਚੌਂਤੀ ਨੂੰ ਹੋਈ। ਦੂਸਰੀ ਸ਼ਾਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਸੁੰਦਰ ਕੌਰ ਸੁੰਦਰੀ ਜੀ ਨਾਲ ਦਿਨ ਸ਼ੁੱਕਰਵਾਰ ਨੂੰ ਹੋਈ। ਗੁਰੂ ਗੋਬਿੰਦ ਸਿੰਘ ਜੀਵਨ ਤੇ ਸੰਦੇਸ਼ ਪੁਸਤਕ ਵਿੱਚ ਪੰਨਾ ਉਣੰਜਾ 'ਤੇ ਦਸ਼ਮੇਸ਼ ਪਿਤਾ ਜੀ ਦਾ ਆਨੰਦ ਕਾਰਜ ਪਿੰਡ ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਤੇਰਾਂ ਮਈ ਸੋਲਾਂ ਸੌ ਪਚਾਸੀ ਈਸਵੀ ਨੂੰ ਹੋਇਆ ਲਿਖਿਆ ਹੈ। ਦਸ਼ਮੇਸ਼ ਯਾਤਰਾ ਦੇ ਲਿਖਾਰੀ ਸ਼ਾਹ ਸੰਤਾ ਸਿੰਘ ਜੀਵਨ ਦੇ ਸੰਦੇਸ਼ ਪੁਸਤਕ, ਸੰਤਾ ਸਿੰਘ ਤਾਤਲੇ, ਸਰਦਾਰ ਪਿਆਰਾ ਸਿੰਘ ਪਦਮ ਦੀ ਪੁਸਤਕ ਚਾਰ ਸਾਹਿਬਜ਼ਾਦੇ ਤੇ ਅਤੇ ਗੁਰੂ ਗੋਬਿੰਦ ਸਿੰਘ ਜੀਵਨ ਦੇ ਸੰਦੇਸ਼ਾ ਪੁਸਤਕ ਦੇ ਲਿਖਾਰੀ ਪ੍ਰੋਫੈਸਰ ਬ੍ਰਹਮ ਜਗਦੀਸ਼ ਸਿੰਘ, ਪੰਨਾ ਨੌ ਸੌ ਤਰਾ ਚਾਰ ਸੌ ਤਰਾਨਵੇਂ। ਲਿਖਤ ਅਨੁਸਾਰ ਮਾਤਾ ਸੁੰਦਰੀ ਜੀ ਨਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੂਸਰੀ ਸ਼ਾਦੀ ਚੌਦਾਂ ਅਪ੍ਰੈਲ ਸੋਲਾਂ ਸੌ ਚੁਰਾਸੀ ਈਸਵੀ ਸ਼ੁੱਕਰਵਾਰ ਨੂੰ ਹੋਈ। ਮਾਤਾ ਸੁੰਦਰ ਕੌਰ ਜੀ ਦੇ ਪਿਤਾ ਭਾਈ ਸ਼ਰਨ ਰਾਮ ਜੀ ਉਮਰਾਵ ਖੱਤਰੀ ਨਗਰ ਬਜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੇ ਵਸਨੀਕ ਸਨ। ਜੀਤੋ ਜੀ ਮਾਤਾ ਅਤੇ ਸਿੱਖ ਰੈਫਰੈਂਸ ਬੁੱਕ ਪੰਨਾ ਚਾਰ ਸੌ ਪਚਵੰਜਾ, ਇੱਕ ਸੌ ਛਿਆਹਠ, ਗੁਪਤਾ ਗੁਪਤਾ ਪੰਨਾ ਦੋ ਸੌ ਛੱਬੀ, ਮੈਕਾਲਿਫ ਪੰਨਾ ਦੋ ਪਚਵੰਜਾ ਉਣਾਨਵੇਂ। ਵਿਆਹ ਦੀ ਮਿਤੀ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਈਸਵੀ ਦਿਨ ਸ਼ੁੱਕਰਵਾਰ ਪੁਰਾਤਨ ਤੇ ਨਵੇਂ ਲਿਖਾਰੀਆਂ ਨੇ ਲਿਖੀ ਹੈ। ਇਤਿਹਾਸਕ ਖੋਜੀ ਭਾਈ ਰਣਧੀਰ ਸਿੰਘ, ਪੰਜਾਬੀ ਯੂਨੀਵਰਸਿਟੀ ਪਟਿਆਲਾ।
Encyclopedia of Sikh Sikhism, Sikh Reference Book, Macauliffe Gupta, History of the Sikhism book. ਪੁਰਾਤਨ ਗ੍ਰੰਥਾਂ ਦੀ ਲਿਖਤ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਸਤਾਰਾਂ ਸਾਲ ਦੀ ਆਯੂ ਵਿੱਚ ਸੱਤ ਵਿਸਾਖ ਸਤਾਰਾਂ ਸੌ ਚੌਦਾਂ ਬਿਕਰਮੀ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਈਸਵੀ ਦਿਨ ਸ਼ੁੱਕਰਵਾਰ ਨੂੰ ਜਿੱਥੇ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੀ ਜਥੇਬੰਦੀ ਦੇ ਜਥੇਦਾਰ ਸੰਤ ਬਾਬਾ ਨਿਹਾਲ ਸਿੰਘ ਜੀ ਦੀ ਅਗਵਾਈ ਵਿੱਚ ਸਤਾਰਾਂ ਮਈ ਦੋ ਹਜ਼ਾਰ ਨੌ ਈਸਵੀ ਨੂੰ ਦੇਸ਼ ਪ੍ਰਦੇਸ਼ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਚਾਰ ਜੇਠ ਦੋ ਦੋ ਹਜ਼ਾਰ ਛਿਆਹਠ ਬਿਕਰਮੀ ਦਿਨ ਐਤਵਾਰ ਨੂੰ ਮਾਤਾ ਸੁੰਦਰ ਕੌਰ ਜੀ ਦੇ ਜਨਮ ਸਥਾਨ ਪਿੰਡ ਬਜਵਾੜਾ ਕਲਾਂ ਵਿਖੇ ਗੁਰਦੁਆਰਾ ਸਾਹਿਬ ਜੀ ਦਾ ਪੰਜਾਂ ਤਖਤਾਂ ਤੇ ਜਥੇਦਾਰਾਂ ਰਾਹੀਂ ਨੀਂਹ ਪੱਥਰ ਰਖਾ ਕੇ ਬਹੁਤ ਹੀ ਸੁੰਦਰ ਆਲੀਸ਼ਾਨ ਗੁਰਦੁਆਰਾ ਉਸਾਰਿਆ ਗਿਆ ਹੈ। ਇਸ ਸਥਾਨ 'ਤੇ ਸੁੰਦਰ ਥੜਾ ਸਾਹਿਬ ਤਿਆਰ ਕਰਾ ਕੇ ਦਸ਼ਮੇਸ਼ ਪਿਤਾ ਜੀ ਦਾ ਗੁਰਮਤਿ ਅਨੁਸਾਰ ਗੁਰਦੇਵ ਮਾਤਾ ਸੁੰਦਰ ਕੌਰ ਜੀ ਨਾਲ ਆਨੰਦ ਕਾਰਜ ਹੋਇਆ ਸੀ। ਕਲਗੀਧਰ ਜੀ ਦੇ ਇਸ ਥੜਾ ਸਾਹਿਬ ਵਿਖੇ ਆਨੰਦ ਕਾਰਜ ਹੋਣ ਉਪਰੰਤ ਇਹ ਥੜਾ ਵੀਹਵੀਂ ਸਦੀ ਤੱਕ ਕਾਇਮ ਰਿਹਾ। ਬਜਵਾੜਾ ਕਲਾਂ ਤੇ ਆਸ-ਪਾਸ ਦੇ ਨਗਰਾਂ ਦੀਆਂ ਬੱਚੀਆਂ ਦੇ ਵੀ ਇਸ ਥੜੇ ਥੜਾ ਸਾਹਿਬ ਜੀ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਇਸ ਥੜਾ ਸਾਹਿਬ 'ਤੇ ਸਿੱਖ ਸੰਗਤਾਂ ਆਨੰਦ ਕਾਰਜ ਕਰਾਉਂਦੀਆਂ ਰਹੀਆਂ ਸਨ। ਇਹਨਾਂ ਉੱਪਰ ਲਿਖੇ ਮਹੱਤਵਪੂਰਨ ਕਾਗਜ਼ਾਂ ਵਿੱਚ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਮਹਾਨ ਯੋਗਦਾਨ ਹੈ। ਪ੍ਰੋਫੈਸਰ ਬ੍ਰਹਮ ਜਗਦੀਸ਼ ਅਨੁਸਾਰ ਮਾਤਾ ਸੁੰਦਰ ਕੌਰ ਜੀ ਸੁੰਦਰੀ ਦਾ ਆਨੰਦ ਕਾਰਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਤੇਰ੍ਹਾਂ ਮਈ ਸੋਲਾਂ ਸੌ ਪਚਾਸੀ ਈਸਵੀ ਨੂੰ ਹੋਇਆ ਲਿਖਿਆ ਹੈ। ਇਹਨਾਂ ਦੀ ਕੁੱਖ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਸੱਤ ਨਵੰਬਰ ਸੋਲਾਂ ਸੌ ਛਿਆਸੀ ਈਸਵੀ ਨੂੰ ਪਾਉਂਟਾ ਸਾਹਿਬ ਜੀ ਵਿਖੇ ਹੋਇਆ। ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਕਲਗੀਧਰ ਜੀ ਨੇ ਧੀਰਮੱਲ ਦੇ ਵੱਡੇ ਪੁੱਤਰ ਰਾਮਚੰਦ, ਜਿਸ ਨੂੰ ਔਰੰਗਜ਼ੇਬ ਬਾਦਸ਼ਾਹ ਨੇ ਚੌਵੀ ਜੁਲਾਈ ਸੋਲਾਂ ਸੌ ਅਠੱਤਰ ਈਸਵੀ ਚਾ ਨੂੰ ਚਾਂਦਨੀ ਚੌਕ ਦਿੱਲੀ ਵਿਖੇ ਕਤਲ ਕਰਵਾ ਦਿੱਤਾ ਸੀ। ਰਾਮਚੰਦ ਮਗਰੋਂ ਉਸ ਦਾ ਛੋਟਾ ਭਰਾ ਭਾਰਮੱਲ ਧੀਰਮੱਲ ਦਾ ਵਾਰਸ ਬਣਿਆ। ਨੌ ਅਗਸਤ ਸੋਲਾਂ ਸੌ ਅਠੱਤਰ ਈਸਵੀ ਨੂੰ ਰਾਮਚੰਦ ਦੀ ਅੰਤਿਮ ਅਰਦਾਸ ਰਸਮ 'ਤੇ ਸਤਿਗੁਰੂ ਜੀ ਨੇ ਆਪਣੇ ਵੱਲੋਂ ਬਹੁਤ ਸਾਰੇ ਸਿੱਖਾਂ ਦੇ ਨਾਲ ਭਾਈ ਮਨੀ ਸਿੰਘ ਜੀ ਨੂੰ ਬਾਬਾ ਬਕਾਲੇ ਭੇਜਿਆ। ਅੰਤਿਮ ਰਸਮ ਹੋਣ ਉਪਰੰਤ ਭਾਈ ਸਾਹਿਬ ਜੀ ਨੇ ਭਾਰਮੱਲ ਨੂੰ ਆਖਿਆ, ਕਿ ਦਸ਼ਮੇਸ਼ ਪਿਤਾ ਗੁਰੂ ਸਾਹਿਬ ਨਵਾਂ ਸਰੂਪ ਤਿਆਰ ਕਰਨਾ ਚਾਹੁੰਦੇ ਹਨ, ਇਸ ਕਰਕੇ ਆਪ ਕੁਝ ਦਿਨਾਂ ਵਾਸਤੇ ਆਦਿ ਬੀੜ, ਜੋ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਸ੍ਰੀ ਅੰਮ੍ਰਿਤਸਰ ਰਾਮਸਰ ਦੇ ਪਾਵਨ ਸਥਾਨ 'ਤੇ ਭਾਈ ਗੁਰਦਾਸ ਜੀ ਪਾਸੋਂ ਲਿਖਵਾਈ ਹੈ, ਉਹ ਉਹ ਦੇ ਦੇਵੋ। ਭਾਰਮੱਲ ਨੇ ਆਦਿ ਬੀੜ ਚੱਕ ਨਾਨਕੀ ਸ੍ਰੀ ਅਨੰਦਪੁਰ ਸਾਹਿਬ ਭੇਜਣ ਵਾਸਤੇ ਸਿੱਧੇ ਤਰੀਕੇ ਨਾਲ ਨਾਂਹ ਕਰ ਦਿੱਤੀ ਅਤੇ ਆਖਿਆ ਕਿ ਹੁਣ ਮੈਂ ਮੈਂ ਬਾਬਾ ਬਕਾਲਾ ਛੱਡ ਕੇ ਕਰਤਾਰਪੁਰ ਰਹਿਣਾ ਲੱਗ ਪੈਣਾ ਹੈ, ਇਸ ਕਰਕੇ ਗੁਰੂ ਸਾਹਿਬ ਕਿਸੇ ਲਿਖਾਰੀ ਨੂੰ ਉੱਥੇ ਭੇਜ ਕੇ ਆਦਿ ਬੀੜ ਦਾ ਉਤਾਰਾ ਕਰਵਾ ਲੈਣ। ਬਾਬਾ ਬਕਾਲਾ ਅਤੇ ਭਾਈ ਮਨੀ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਪਾਸ ਛੱਬੀ ਜੁਲਾਈ ਸੋਲਾਂ ਸੌ ਅਠੱਤਰ ਈਸਵੀ ਨੂੰ ਅਨੰਦਪੁਰ ਸਾਹਿਬ ਆ ਪਹੁੰਚੇ। ਗੁਰੂ ਕੀਆਂ ਸਾਖੀਆਂ ਅਨੁਸਾਰ ਬਾਬਾ ਧੀਰਮੱਲ ਰਣਥੰਭੌਰ ਕਿਲ੍ਹੇ ਦੇ ਬੰਦੀਖਾਨੇ ਵਿੱਚ ਸੰਮਤ ਸਤਾਰਾਂ ਸੌ ਚੌਂਤੀ ਮੱਘਰ ਸੁਦੀ ਦੋ ਮੁਤਾਬਕ ਸੋਲਾਂ ਸੌ ਸਤੱਤਰ ਈਸਵੀ ਸੋਲਾਂ ਨਵੰਬਰ ਦਿਨ ਸ਼ੁੱਕਰਵਾਰ ਬੁੱਧਵਾਰ ਨੂੰ ਗੁਰਪੁਰੀ ਸਿਧਾਰ ਗਿਆ ਸੀ। ਗੁਰੂ ਕੀ ਸਾਖੀਆਂ ਮੁਤਾਬਕ ਔਰੰਗਜ਼ੇਬ ਦੇ ਪਾਸ ਧੀਰਮੱਲ ਦੀਆਂ ਗੁਰੂ ਘਰ ਵਿਰੁੱਧ ਹੋ ਰਹੀਆਂ ਕਾਰਵਾਈਆਂ ਕਰਕੇ ਲਾਹੌਰ ਦੇ ਸੂਬੇ ਨੇ ਸੀਹਾਂ ਤੇ ਭਾਈ ਦਮੋਦਰ ਨਾਲ ਪੇਸ਼ ਕੀਤੀ ਕੀਤਾ ਤਥਾ ਇਹ ਇਸ ਤਿੰਨੋਂ ਕੋ ਗੜ੍ਹ ਰਣ ਥੰਭੌਰ ਥੰਭੌਰ ਮੇਂ ਭਿਜਵਾਏ ਦੀਆਂ ਵਾਹਾਂ ਬਾਬਾ ਜੀ ਕੋ ਦੁਸ਼ਟ ਘਣਾ ਕਸ਼ਟ ਦੀਆ। ਇਸ ਗੜ੍ਹ ਕਿਲ੍ਹੇ ਮੇਂ ਸਾਲ ਸਤਰਾਂ ਮੇਂ ਚੌਤਿਸ ਮੱਘਰ ਮਗਸਰ ਮੱਘਰ ਸੁਦੀ ਦੂਜ ਬੁੱਧਵਾਰ ਦੇ ਦਿਵਸ ਇਸ ਫਾਨੀ ਸੰਸਾਰ ਤੋਂ ਡੇਢ ਪਹਿਰ ਦਿਨ ਚੜ੍ਹੇ ਗੁਰਪੁਰੀ ਸਿਧਾਰ ਗਏ। ਬਾਬਾ ਧੀਰਮੱਲ ਬਾਬਾ ਗੁਰਦਿੱਤਾ ਜੀ ਦਾ ਬੇਟਾ ਤੇ ਛੇਵੇਂ ਪਾਤਸ਼ਾਹ ਜੀ ਦਾ ਪੋਤਰਾ ਸੀ। ਇਸ ਦੀ ਘਰਵਾਲੀ ਮਾਤਾ ਤੁਲਸਾ ਦੇਵੀ ਤੇ ਇਸ ਦੇ ਬੇਟੇ ਬਾਬਾ ਰਾਮ ਚੰਦ ਦੇ ਬਾਬਾ ਭਾਰਮੱਲ ਸਨ। ਦਸਵੇਂ ਗੁਰੂ ਵੱਲੋਂ ਜਦੋਂ ਮਹਾਰਾਜ ਜੀ ਦੀ ਬੀੜ ਲੈਣ ਲਈ ਸ੍ਰੀ ਦਮਦਮਾ ਸਾਹਿਬ ਜੀ ਤੋਂ ਸਿੰਘ ਭੇਜੇ ਸਨ, ਉਸ ਸਮੇਂ ਸ੍ਰੀ ਕਰਤਾਰਪੁਰ ਸਾਹਿਬ ਬਾਬਾ ਭਾਰਮੱਲ ਬਾਬਾ ਧੀਰਮੱਲ ਦਾ ਛੋਟਾ ਪੁੱਤਰ ਰਹਿੰਦਾ ਸੀ। ਹੁਣ ਇੱਥੋਂ ਸਮਾਪਤ ਕਰਦੇ ਹਾਂ।